ਗਾਂਧੀ ਪਰਿਵਾਰ ਦੀ ਸਿੱਖਾਂ ਦੇ ਪ੍ਰਤੀ ਜਿਹੜੀ ਨਫ਼ਰਤ ਹੈ ਉਹ ਹਮੇਸ਼ਾ ਖੁੱਟ-ਖੁੱਟ ਕੇ ਬਾਹਰ ਆਉਂਦੀ ਹੈ ਜਾਂ ਤਾਂ ਉਹ ਇਹ ਸਮਝਦੇ ਆ ਕਿ ਜਿਹੜੇ ਸਿੱਖ ਸਾਡੇ ਨਾਲ ਹੋਣ ਜਾਂ ਸਾਡੇ ਪੈਰਾਂ 'ਚ ਬੈਠਦੇ ਹੋਣ ਉਹਨਾਂ ਨੂੰ ਤਾਂ ਬਰਦਾਸ਼ਤ ਕਰਦੇ ਆ ਜਾਂ ਉਹਨਾਂ ਦੇ ਜਿਹੜੇ ਇਸ਼ਾਰਿਆਂ ਤੇ ਨੱਚਦੇ ਹੋਣ ਉਹਨਾਂ ਨੂੰ ਤਾਂ ਬਰਦਾਸ਼ਤ ਕਰਦੇ ਆ ਪਰ ਜਿਸ ਕਦਰ ਅੱਜ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ ਦੇ ਖਿਲਾਫ ਸ਼ਬਦਾਵਲੀ ਰਾਹੁਲ ਗਾਂਧੀ ਨੇ ਵਰਤੀ ਹੈ ਇਹ ਉਹਨਾਂ ਦੀ ਢਿੱਡੋਂ ਸਿੱਖਾਂ ਦੇ ਪ੍ਰਤੀ ਜਿਹੜੀ ਨਫ਼ਰਤ ਹੈ ਉਹ ਫੁੱਟ ਫੁੱਟ ਕੇ ਬਾਹਰ ਆ ਰਹੀ ਹੈ ਔਰ ਤਾਕਤ ਖੁੱਸਣ ਦਾ ਇੰਨਾ ਕੋ ਕਹਿ ਸਕਦੇ ਆ ਕਿ ਦਿਲੋਂ ਵਿਜੋਗ ਹੈ ਵਿਰਾਗ ਹੈ ਜਾਂ ਮਤਲਬ ਇੱਕ ਰਾਂਝਾ ਹੈ ਕਿ ਆਪਦੇ ਨਾਲ ਦੇ ਸਾਥੀ ਜੇ ਕੋਈ ਉਹਨਾਂ ਤੋਂ ਅੱਗੇ ਵੱਧ ਹੈ ਤੇ ਕਿਸ ਕਦਰ ਜਾਂ ਕਿਸ ਕਿਸਮ ਦੇ ਬਿਆਨ ਜਿਹੜੇ ਹੈ ਉਹ ਰਾਹੁਲ ਗਾਂਧੀ ਨੇ ਦਿੱਤੇ ਆ ਰਾਹੁਲ ਗਾਂਧੀ ਨੂੰ ਇੱਕ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਸਾਰੇ ਦੇਸ਼ ਦੇ ਵਿੱਚ ਇੰਨਾ ਗੱਲਾਂ ਤੇ ਇੰਨਾ ਕਰਤੂਤਾਂ ਕਰਤੀ ਤੁਹਾਡੇ ਜਿਹੜੇ ਹੈਗੇ ਆ ਲੋਕਾਂ ਨੂੰ ਤੁਹਾਨੂੰ ਸਜ਼ਾ ਦੇ ਕੇ ਤੇ ਅੱਜ ਜਿਹੜੇ ਹਾਲਾਤਾਂ ਦੇ ਵਿੱਚ ਪਾਰਟੀ ਨੂੰ ਪਹਚਾਇਆ ਹੈ। ਰਾਹੁਲ ਗਾਂਧੀ ਨੂੰ ਇਸ ਗੱਲ ਤੇ ਮਾਫੀ ਮੰਗਣੀ ਚਾਹੀਦੀ ਹੈ ਕਿ ਦੇਸ਼ ਦੇ ਕੇਂਦਰੀ ਮੰਤਰੀ ਦੇ ਪ੍ਰਤੀ ਜਿਸ ਕਿਸਮ ਦੀ ਸ਼ਬਦਾਵਲੀ ਵਰਤੀ ਹੈ ਔਰ ਦੇਸ਼ ਦੇ ਜਿੰਨੇ ਵੀ ਚੰਗੇ ਕੰਮ ਹੋ ਰਹੇ ਆ ਉਹਨਾਂ ਨੂੰ ਹਰ ਰੋਜ਼ ਭੰਡਣ ਤੇ ਲੱਗੇ ਹੋਏ ਆ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ। ਵਰਨਾ ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਰਾਹੁਲ ਗਾਂਧੀ ਲਈ ਇਹ ਗੱਲ ਬਹੁਤ ਭਾਰੀ ਪੈਗੀ ਕਾਂਗਰਸ ਪਾਰਟੀ ਦੇ ਲਈ ਇਹ ਗੱਲ ਬਹੁਤ ਭਾਰੀ ਪੈਗੀ।